ਸਾਡੇ ਵੀਡੀਓ ਦਾ ਕਿਸੇ ਧਾਰਮਿਕ ਜਾਂ ਕਿਸੇ ਇਨਸਾਨ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਅਸੀਂ ਮਨੋਰੰਜਨ ਵਾਸਤੇ ਵੀਡੀਓ ਬਣਾਉਣੇ ਆ ਤੇ ਲੋਕਾਂ ਨੂੰ ਹਸਾਉਣ ਵਾਸਤੇ। ਧੰਨਵਾਦ।
ਸਵਾਗਤ ਹੈ ਸਾਡੇ YouTube channel BABE BHALWANIGARH WALE ਦੇ ਵਿੱਚ ਦਰਸ਼ਕਾਂ ਦਾ। ਅੱਜ ਅਸੀਂ ਤੁਹਾਨੂੰ ਇੱਕ ਸ਼ਖਸ ਦੇ ਨਾਲ ਮਿਲਾਉਂਦੇ ਹਾਂ, ਜਿਹੜਾ ਕਿ ਕਹਿੰਦੇ ਨੇ, ਉਹਨਾਂ ਦਾ ਕਹਿਣਾ ਹੈ ਵੀ ਅਸੀਂ ਨੇ ਬਹੁਤ ਬੱਚਿਆਂ ਨੂੰ ਔਰ ਹੋਰ ਲੋਕਾਂ ਨੂੰ ਡੌਂਕੀ ਲਵਾ ਕੇ ਬਾਹਰ ਦੇਸਾਂ ਵਿਦੇਸਾਂ ਦੇ ਵਿੱਚ ਪਹੁੰਚਾਇਆ ਹੈ। ਅੱਜ ਉਹਨਾਂ ਦਾ ਆਪਾਂ ਪਰਦਾਫਾਸ਼ ਕਰਾਂਗੇ, ਤਿੱਖੇ ਸਵਾਲ ਕਰੇ ਜਾਣਗੇ, ਕੋਈ ਢਿੱਲ ਨਹੀਂ ਵਰਤੀ ਜਾਊਗੀ। ਜੋ ਲੋਕਾਂ ਦੇ ਆਮ ਦਰਸ਼ਕਾਂ ਦੇ ਕੁਐਸਚਨ ਨੇ, ਉਹੀ ਉਹਨਾਂ ਤੋਂ ਪੁੱਛੇ ਜਾਣਗੇ। ਉਹ ਨੇ ਡੌਂਕੀ ਪ੍ਰਸਾਦ। ਪਹਿਲਾਂ ਤਾਂ ਉਹਨਾਂ ਨੂੰ ਗਧਾ ਗਧਾ ਕਹਿੰਦੇ ਹੁੰਦੇ ਤੇ ਜਦ ਤੋਂ ਜਾਣੀ ਉਹਨਾਂ ਨੇ ਡੌਂਕੀਆਂ ਲਵਾ ਕੇ ਲੋਕ ਬਾਹਰੇ ਭੇਜਤੇ ਬੱਚੇ, ਲੋਕਾਂ ਦਾ ਭਵਿੱਖ ਖਰਾਬ ਕਰਤਾ, ਉਦੋਂ ਤੋਂ ਉਹਨਾਂ ਨੂੰ ਡੌਂਕੀ ਪ੍ਰਸਾਦ ਕਹਿਣ ਲੱਗੇ। ਹੁਣ ਤੁਹਾਡੇ ਰੂਬਰੂ ਕਰਾਉਂਦੇ ਹਾਂ ਚੰਦ ਕੁ ਮਿੰਟਾਂ ਦੇ ਵਿੱਚ। ਅਸੀਂ ਪੰਡਤ ਜੀ ਨੂੰ ਪੁੱਛਦੇ ਹਾਂ, ਜਿਨ੍ਹਾਂ ਨੇ ਬਹੁਤ ਸਾਰੇ ਬੱਚਿਆਂ ਦਾ ਭਵਿੱਖ ਵੀ ਬਣਾਇਆ ਹੈ, ਵਿੱਚ ਬਰਬਾਦ ਵੀ ਬਹੁਤ ਹੋ ਗਿਆ। ਇਹ ਸਾਨੂੰ ਅੱਜ ਬਹੁਤ ਔਖੇ ਮਿਲੇ ਨੇ, ਬਹੁਤ ਜਗ੍ਹਾ ਟੋਲੇ, ਪਤਾ ਨਹੀਂ ਕਿਹੜੀ ਭਗਤੀ ਚ ਲੀਨ ਤੇ, ਪਤਾ ਨਹੀਂ ਗੁਫਾ ਚ ਵੜੇ ਹੋਏ ਤੇ ਪਤਾ ਨਹੀਂ ਕਿੱਧਰ ਭੱਜੇ ਹੋਏ ਤੇ। ਅੱਜ ਚਲੋ ਮਿਲ ਗਏ, ਅਸੀਂ ਕਰਦੇ ਹਾਂ ਵਿਚਾਰ ਵਟਾਂਦਰਾ। ਮਹਾਰਾਜ ਪੰਡਤ ਜੀ।
ਮਹਾਰਾਜ ਜੀ ਨਮਸਕਾਰ ਜੀ, ਹਰਿਓਮ ਰੋਮ ਰਾਮ।
ਹੋਰ ਸੁਣਾਓ, ਤੁਸੀਂ ਅੱਜ ਕੱਲ ਕਿੱਧਰ ਰਹੇ?
ਅੱਜ ਕੱਲ ਸਾਡਾ ਜਿਹੜਾ ਤਪ ਚੱਲਦਾ ਹੁੰਦਾ ਇਹ ਮਹੀਨਿਆਂ ਦੇ ਵਿੱਚ, ਸਾਡੀ ਤਪੱਸਿਆ, ਉਹ ਰੱਬ ਨਾਲ ਮਿਲਣ ਦੀਆਂ ਤਾਰਾਂ ਸਿੱਧੀਆਂ ਕਰਦੇ ਆ ਮਹੀਨਿਆਂ ਦੇ ਵਿੱਚ ਅਸੀਂ। ਸਾਰੇ ਸਾਲ ਦੇ ਵਿੱਚ ਤਾਰਾਂ ਉਲਝ ਜਾਂਦੀਆਂ ਨੇ ਨਾ ਲੋਕਾਂ ਦੇ ਕੰਮ ਕਰਾ ਕਰਾ ਕੇ।
ਕਿਉਂ ਨਾ ਉਲਝਣ ਨੂੰ ਕਿਹੜਾ ਉਹਨਾਂ 'ਚ ਗੁਲਜਾਂ ਪਈਆਂ ਹੋਈਆਂ ਹੁੰਦੀਆਂ ਨੇ?
ਇਹ ਜੋ ਲੋਕਾਂ ਦੇ ਕੰਮ ਹੁੰਦੇ ਨੇ ਨਾ, ਜਿਹੜਾ ਦੁੱਖ ਕਸ਼ਟ ਅਸੀਂ ਆਪਦੇ ਤੇ ਲੈਂਦੇ ਹਾਂ, ਅਸੀਂ ਫਿਰ ਉਹ ਤਾਰਦੇ ਹਾਂ, ਉਸ ਰੱਬ ਨੂੰ ਮਨਾਉਂਦੇ ਹਾਂ ਜਿਹੜਾ ਸਾਡਾ ਗੁਰੂ ਹੈ, ਉਹ ਉੱਪਰਲਾ, ਉਹਨੂੰ ਮਨਾਉਂਦੇ ਹਾਂ ਅਸੀਂ।
ਹੂੰ ਹੂੰ ਠੀਕ ਹੈ। ਤੁਸੀਂ ਇੰਨੀ ਛੋਟੀ ਉਮਰ ਦੇ ਵਿੱਚ ਇਸ ਭਗਤੀ ਦੇ ਵਿੱਚ, ਇਸ ਜੋਤਿਸ਼ ਵਿੱਦਿਆ ਦੇ ਵਿੱਚ ਕਿਸ ਤਰ੍ਹਾਂ ਆਏ?
ਇਹ ਦੇਖੋ ਜੀ, ਵੈਸੇ ਤਾਂ ਮੈਂ ਪੜ੍ਹਨ ਲੱਗਿਆ ਸੀਗਾ ਤੇ ਫਿਰ ਮੇਰੇ ਤੋਂ ਪੜ੍ਹ ਪੜ੍ਹ ਤਾਂ ਹੋਇਆ ਨਹੀਂ ਤੇ ਮੇਰਾ ਕਿਸੇ ਪਾਸੇ ਕੋਈ ਕਹਿੰਦੇ ਹੁੰਦੇ ਨੇ ਵੀ ਹੱਥ ਪੱਲਾ ਚੱਲਿਆ ਨਹੀਂ ਹੈਗਾ।
ਹੂੰ ਹੂੰ ਠੀਕ ਹੈ।
ਤੇ ਫਿਰ ਮੈਨੂੰ ਉਸ ਪਰਮਾਤਮਾ ਨੇ ਸੁੱਤੇ ਪਏ ਨੂੰ ਸੁਪਨਾ ਆਇਆ, ਇੰਨਾ ਪ੍ਰਕਾਸ਼ ਦਿਖਿਆ, ਇੰਨੀ ਤਗੜੀ ਚਾਨਣਾ ਦਿਖਿਆ ਤੇ ਮੈਨੂੰ ਕਿਸੇ ਨੇ ਆ ਕੇ ਕਿਹਾ ਕੰਨ 'ਚ ਵੀ ਤੂੰ ਜੋਤਿਸ਼ ਬਣ ਜਾ, ਜੋਤਿਸ਼ ਵਿੱਦਿਆ ਸਿੱਖ ਲੈ, ਵੀ ਤੈਨੇ ਲੋਕਾਂ ਦਾ ਭਲਾ ਕਰਨਾ, ਲੋਕਾਂ ਨੂੰ ਜਹਾਜ਼ਾਂ 'ਚ ਚਾੜਨਾ, ਲੋਕਾਂ ਦੇ ਵਿਗੜੇ ਕੰਮ ਸਵਾਰਨੇ ਨੇ ਤੇ ਕਸ਼ਟ ਜਿੰਨਾ ਵੀ ਦੁਨੀਆ ਦੇ ਉੱਤੇ ਇਸ ਵਕਤ ਹੈ ਵੀ ਤੈਨੇ ਆਪਦੇ ਉੱਪਰ ਲੈਣਾ ਸਾਰਾ।
ਤਾਂ ਹੀ ਤੁਸੀਂ ਇੰਨੇ ਪਤਲੇ ਹੋ ਗਏ ਕਸ਼ਟ ਲੈ ਕੇ, ਹੈਂ?
ਕਸ਼ਟ ਮੈਨੂੰ ਅੰਦਰੋਂ ਅੰਦਰ ਹੀ ਵੱਡ ਵੱਡ ਖਾਈ ਜਾਂਦਾ।
ਅੱਛਾ,
ਇਹ ਕਸ਼ਟ ਨੂੰ ਦੂਰ ਕਰਨ ਵਾਸਤੇ ਤਾਂ ਇਹ ਕੰਮ ਕਰਦੀਆਂ, ਕਸ਼ਟ ਨੂੰ ਦੂਰ ਕਰਨ ਵਾਸਤੇ ਤਾਂ ਮਹੀਨਿਆਂ ਦੇ ਵਿੱਚ ਅਲੋਪ ਹੁੰਦੇ ਆ, ਪਹਾੜਾਂ ਤੇ ਜਾਂਦੇ ਆ, ਜੰਗਲਾਂ 'ਚ ਜਾਂਦੇ ਆ, ਸੇਵਾ ਕਰਦੇ ਹਾਂ ਉਹਨਾਂ ਪੰਛੀਆਂ ਦੀ, ਉਹਨਾਂ ਪਸ਼ੂਆਂ ਦੀ। ਜਿਹੜਾ ਕਸ਼ਟ ਹੈ ਉਹ ਤਪੱਸਿਆ ਨਾਲ ਦੂਰ ਕਰਦੇ ਹਾਂ, ਤਪੱਸਿਆ ਕਰਦੇ ਹਾਂ।
ਇੱਕ ਮਿੰਟ, ਤੁਹਾਡੀ ਗੱਲ ਵਿਚਾਲੇ ਹੈ। ਇਹ ਜਿਹੜਾ ਪ੍ਰਕਾਸ਼ ਦੀਂਹਦਾ ਤੁਹਾਨੂੰ ਜਾਂ ਸ਼ਕਤੀਆਂ ਆਉਂਦੀਆਂ ਨੇ ਤੁਹਾਡੇ 'ਚ, ਇਹ ਸਾਨੂੰ ਕਾਹਤੋਂ ਨਹੀਂ ਦੀਂਹਦੀਆਂ ਹੈਗੀਆਂ? ਤੁਹਾਨੂੰ ਕਾਹਤੋਂ ਕੱਲਿਆਂ ਨੂੰ ਦੀਂਹਦੀਆਂ ਨੇ?
ਇਹ ਬੱਚਾ ਤੂੰ ਐਂ ਕਹਿ ਲੈ ਵੀ ਲੱਖਾਂ ਦੇ ਵਿੱਚ, ਕਰੋੜਾਂ ਦੇ ਵਿੱਚ ਕੋਈ ਇੱਕ ਹੁੰਦਾ ਜਿਹਦੇ ਤੇ ਉਹਦੀ ਸਿੱਧੀ ਨਿਗਾਹ ਹੁੰਦੀ ਹੈ।
ਠੀਕ ਹੈ।
ਉਹ ਉੱਪਰਲਾ ਤੁਸੀਂ ਨਹੀਂ ਜਾਣਦੇ, ਕੋਈ ਨਹੀਂ ਜਾਣਦਾ, ਸਿਰਫ ਕੌਣ ਜਾਣਦਾ? ਅਸੀਂ ਜੋ ਜੋਤਿਸ਼ ਹਾਂ, ਜੋਤਿਸ਼ ਵਿੱਦਿਆ ਸਿੱਖੀ ਹੈ, ਤਪ ਕੀਤਾ ਹੈ, ਜੰਗਲਾਂ ਦੇ ਵਿੱਚ ਬੈਠੇ ਹਾਂ, ਤਾਂ ਦਿਖਣ ਲੱਗਿਆ।
ਸਿੱਖਣ ਨੂੰ ਕਿਹੜਾ ਕੋਈ ਇਹ ਕਾਰ ਚਲਾਉਣੀ ਸਿੱਖਣੀ ਤੀ ਤੁਹਾਨੇ?
ਇਹ ਬੱਚਾ, ਇਹ ਵੀ ਵਿਧੀਆਂ ਹੁੰਦੀਆਂ ਨੇ, ਵਿਧੀਆਂ ਕਰਨੀਆਂ ਪੈਂਦੀਆਂ ਨੇ, 36 ਗੁਣਾਂ ਦਾ ਮਾਹਿਰ ਬਣਨਾ ਪੈਂਦਾ ਸਾਨੂੰ।
ਅੱਛਾ।
ਬਹੁਤ ਔਖਾ ਜਿਹੜਾ ਇਹ ਤਪ ਅਸੀਂ ਕਰਦੇ ਹਾਂ, ਫੇਰ ਕਿਤੇ ਜੋਤਿਸ਼ ਬਣਦੇ ਹਾਂ, ਜੋਤਿਸ਼ ਗ੍ਰਹਿਆਂ ਦੀ ਟਾਲ ਮਟਾਲ ਕਰਦੇ ਹਾਂ।
ਹੁਣ ਪੰਡਤ ਜੀ, ਤੁਹਾਨੂੰ ਮੈਂ ਪੰਡਤ ਜੀ ਕਹਾਂ ਕਿ ਤੁਹਾਨੂੰ ਨਾਥ ਕਹਾਂ ਮੈਂ, ਕਿ ਜੋਗੀ ਹੋ ਤੁਸੀਂ, ਕਿਸ ਭੇਸ ਦੇ ਵਿੱਚੋਂ ਤੁਸੀਂ ਜੋਤਿਸ਼ ਵਿੱਦਿਆ ਸਿੱਖੀ ਹੈ?
ਤੁਸੀਂ ਸਾਨੂੰ ਜੋਤਿਸ਼ ਕਹਿ ਸਕਦੇ ਹੋ।
ਅੱਛਾ।
ਜੋਤਿਸ਼ ਵਿੱਦਿਆ ਸਿੱਖੀ ਹੈ। ਆਹ ਜੋ ਗਲ ਵਿੱਚ ਪਾਈਆਂ ਨੇ, ਕਿਤੇ ਹੀ ਨਹੀਂ ਪਾਈਆਂ। ਇਹਦੇ ਕੱਲੇ ਕੱਲੇ ਮਣਕੇ ਦੇ ਵਿੱਚ ਵਿੱਦਿਆ ਲਿਖੀ ਹੈ। ਕੱਲਾ ਕੱਲਾ ਮਣਕਾ ਤੈਨੂੰ ਤਾਰ ਦੂਗਾ ਬੱਚਾ। ਬਹੁਤ ਜਹਾਜ਼ ਚੜ੍ਹਾ ਤੇ, ਬਹੁਤ ਜਹਾਜ਼ ਤਾਰ ਤੇ, ਬਹੁਤ ਲੋਕਾਂ ਦੇ।
ਤਾਰਨ ਤੋਂ ਸਾਨੂੰ ਉਹ ਆਇਆ ਹੈ, ਸਵਾਲ ਆਇਆ ਹੈ, ਦਰਸ਼ਕ ਵੀ ਪੁੱਛਣਗੇ ਇਹ। ਸੁਣੋ, ਬਹੁਤ ਬੱਚੇ ਬਾਹਰ ਵੀ ਭੇਜੇ ਹੋਣਗੇ, ਵੀਜ਼ੇ ਵੀ ਲਵਾਏ ਹੋਣਗੇ, ਜਿਹੜੇ ਕਿ ਜਿਵੇਂ USA, Canada, America, ਹੋਰ ਵੀ ਆਪਣੇ।
ਮੈਨੂੰ ਤਾਂ ਲੱਗਦਾ ਇੰਨੇ ਵੀਜ਼ੇ ਐਮਬੈਸੀ ਨੇ ਦਿੱਤੇ ਨਹੀਂ ਹੋਣੇ ਜਿੰਨੇ ਅਸੀਂ ਲਵਾਤੇ।
ਤੁਹਾਡੀ ਵੀਜ਼ੇ ਵਾਲਿਆਂ ਨਾਲ ਬਣਦੀ ਆ, ਐਮਬੈਸੀ ਨਾਲ ਬਣਦੀ ਆ?
ਨਾ, ਸਾਡੀ ਉਸ ਨਾਲ ਬਣਦੀ ਹੈ। ਤਪ ਕੀਤਾ, ਤਪੱਸਿਆ ਕੀਤੀ ਹੈ, ਉਸ ਨਾਲ ਬਣਦੀ ਹੈ। ਉਹ ਲਵਾਉਂਦਾ ਵੀਜ਼ੇ, ਮੋਹਰਾਂ ਲਾ ਕੇ ਭੇਜਦਾ ਮੋਹਰਾਂ, ਇੱਧਰੋਂ ਅਸੀਂ ਸਾਈਨ ਕਰਦੇ ਹਾਂ, ਮੋਹਰਾਂ ਲੱਗਦੀਆਂ ਨੇ।
ਨਹੀਂ, ਮੋਹਰਾਂ ਲੱਗਦੀਆਂ ਨੇ, ਤੁਹਾਡੀ ਗੱਲ ਮੰਨ ਲਈ। ਇਹ ਫਿਰ ਪਾਸਪੋਰਟ ਤੁਸੀਂ ਜਹਾਜ਼ ਰਾਹੀਂ ਉੱਪਰ ਭੇਜਦੇ ਹੋ ਪ੍ਰਮਾਤਮਾ ਲਵੇ?
ਪਾਸਪੋਰਟ ਜੇ ਐਂ ਸਾਰਾ ਕੁਝ ਦੱਸਣ ਲੱਗ ਗਏ ਅਸੀਂ, ਜੋਤਿਸ਼ ਕਾਹਦੇ ਰਹਿ ਗਏ ਬੱਚਾ?
ਨਹੀਂ, ਨਹੀਂ, ਇਹ ਤਾਂ ਤੁਹਾਨੂੰ ਫਿਰ ਦਰਸ਼ਕਾਂ ਨੂੰ ਦੱਸਣਾ ਹੀ ਪਊਗਾ ਨਾ ਵੀ ਕਿਸ ਤਰ੍ਹਾਂ ਜਾਂਦੇ ਨੇ ਤੁਹਾਡੇ ਪਾਸਪੋਰਟ ਤਾਂ। ਹਾਂ,
ਅਸੀਂ ਪ੍ਰੂਫ ਦਿੰਨੇ ਆਂ।
ਨਹੀਂ, ਪ੍ਰੂਫ ਜਿਹੜੇ ਤੁਸੀਂ ਆਹ ਲਾਉਨੇ ਹੋ, ਵੀਜ਼ੇ ਲਾਉਨੇ ਹੋ ਹੱਥ ਨਾਲ, ਫਿਰ ਉੱਥੇ ਉਹ ਮਨਜ਼ੂਰ ਕਿਵੇਂ ਹੁੰਦਾ ਉਹ ਐਮਬੈਸੀ ਦੇ ਵਿੱਚ?
ਐਮਬੈਸੀ ਵਾਲੇ ਨੂੰ ਪਤਾ ਲੱਗ ਜਾਂਦਾ ਵੀ ਇਹ ਪ੍ਰਕਾਸ਼ ਹੈ, ਉਹਦੀਆਂ ਅੱਖਾਂ ਅੱਗੇ ਹਨੇਰਾ ਆ ਜਾਂਦਾ, ਸਟੈਂਪ ਲੱਗ ਜਾਂਦੀ ਹੈ।
ਬਾਬਾ ਜੀ, ਬਾਬਾ ਜੀ, ਬਾਬਾ ਜੀ, ਉੱਥੇ ਪਤਾ ਤਾਂ ਲੱਗੂਗਾ ਉਹਦੇ ਵਿੱਚ, ਉੱਥੇ ਸਾਈਨ ਹੁੰਦੇ ਨੇ, ਮੋਹਰ ਹੁੰਦੀ ਹੈ ਐਮਬੈਸੀ ਦੀ। ਉੱਥੇ ਪ੍ਰਕਾਸ਼ ਕੀ, ਉੱਥੇ ਚਾਨਣਾ ਆਉਣਾ ਗਾ, ਉੱਥੇ ਭੁਚਾਲ ਆਉਣਾ ਪ੍ਰਕਾਸ਼ ਨੂੰ।
ਓਏ ਅਸੀਂ ਤੁਰਿਆਂ ਜਾਂਦਿਆਂ ਨੂੰ ਅੰਨ੍ਹੇ ਕਰ ਦਿੰਨੇ ਆਂ, ਭੁੱਲੇ ਰਾਹੇ ਨੂੰ ਸਿੱਧਾ ਕਰ ਦਿੰਨੇ ਆਂ ਬੱਚਾ।
ਅੱਛਾ।
ਇੰਨਾ ਪ੍ਰਕਾਸ਼ ਦਿਖਾ ਦਿੰਨੇ ਆਂ, ਹਨੇਰਾ ਕਰ ਦਿੰਨੇ ਆਂ ਅੱਖਾਂ ਮੂਹਰੇ, ਸਟੈਂਪਾਂ ਤਾਂ ਮੱਲੋ ਮੱਲੀ ਲੱਗ ਜਾਂਦੀਆਂ ਨੇ।
ਠੀਕ ਹੈ।
ਐ ਨਹੀਂ ਪਤਾ ਜਿਹਨੇ ਸਾਤੋਂ ਪਾਏ ਨਾ ਹੀ ਵੀ ਕਰਾਇਆ, ਉਹਦੇ ਵੀ ਲੱਗ ਜੇ, ਨਾਲ ਲੱਗੇ ਹੋਏ ਪਾਸਪੋਰਟ।
ਹੁਣ ਤੁਹਾਡੀ ਗੱਲ ਵਿਚਾਲੇ ਹੈ। ਇੱਕ ਮੈਨੂੰ ਇਹ ਦੱਸੋ ਹੁਣ, ਜਿਹੜੇ ਹੁਣ ਬੱਚੇ ਆਏ ਨੇ ਡਿਪੋਰਟ ਕਰਤੇ ਅਮਰੀਕਾ ਦੇ ਵਿੱਚੋਂ, ਉਹਨਾਂ ਦੇ ਵਿੱਚੋਂ ਵੀ ਤੁਹਾਡੇ ਭੇਜੇ ਹੋਏ ਬਹੁਤ ਹੋਣਗੇ?
ਇੱਥੇ ਇੰਨੀ ਦੁਨੀਆ ਮਿਲਦੀ ਐ, ਇੰਨੇ ਭਗਤ ਆਉਂਦੇ ਨੇ, ਕਰੋੜਾਂ ਦੇ ਹਿਸਾਬ ਨਾਲ ਜਨਤਾ ਜੁੜੀ ਪਈ ਐ ਬੱਚਾ। ਹੁਣ ਕਿਹਦਾ ਕਿਹਦਾ ਹਿਸਾਬ ਰੱਖਦੇ ਫਿਰਾਂਗੇ?
ਹਿਸਾਬ ਰੱਖਦੇ ਫਿਰ ਤੁਹਾਨੂੰ ਇੰਨਾ ਵੀ ਨਹੀਂ ਪਤਾ ਵੀ ਅਸੀਂ ਕਿਹੜਾ ਬੱਚਾ ਭੇਜਿਆ ਤੀ? ਆ ਤੁਹਾਨੂੰ ਗਿਫਟ ਕਹਿ ਰਹੇ ਹੋ ਤੁਸੀਂ, ਗਿਫਟ ਵੀ ਤਾਂ ਭੇਜੇ ਹੀ ਹੋਣਗੇ ਬੱਚਿਆਂ ਨੇ।
ਇਹਦੇ ਵਿੱਚੋਂ ਤਾਂ ਬੱਚਾ ਇੱਕ ਗਿਫਟ ਹੈ, ਆਹ ਦੇਖ। ਇਹ ਆਮ ਨਹੀਂ ਹੈਗੀ।
ਠੀਕ ਹੈ।
ਇਹ ਡਾਇਮੰਡ ਹੈ, ਗ੍ਰੀਨ ਡਾਇਮੰਡ ਕਹਿੰਦੇ ਨੇ।
ਅੱਛਾ।
ਇਹ ਇੱਕ ਬੱਚੇ ਦਾ ਵੀਜ਼ਾ ਲਵਾਇਆ ਸੀ ਸਾਊਥ ਅਫਰੀਕਾ ਦਾ। ਉੱਥੇ ਜਾ ਕੇ ਉਹਨੇ ਖਦਾਨਾਂ ਪੱਟੀਆਂ, ਸਾਡੇ ਗੁਰਮੰਤਰਾਂ ਤੇ ਚੱਲਿਆ, ਐਸੀਆਂ ਖਦਾਨਾਂ ਪੱਟੀਆਂ, ਉਹ ਹੀਰਿਆਂ ਦਾ ਬਾਦਸ਼ਾਹ ਬਣ ਗਿਆ।
ਠੀਕ ਹੈ।
ਉਹਨੇ ਭੇਜੀ ਆ ਇਹ। ਦੇਖ, ਕੱਲਾ ਕੱਲਾ ਮਣਕਾ ਦੱਸਦਾ, ਮੂੰਹੋਂ ਕਹਿੰਦਾ ਸਾਊਥ ਅਫਰੀਕਾ, ਸਾਊਥ ਅਫਰੀਕਾ।
ਫੇਰ ਤਾਂ ਇਹੀ ਪਵਾ ਦਿਓ ਤੁਸੀਂ ਹੋਰ ਬੱਚਿਆਂ ਨੂੰ, ਵੀ ਲੋੜ ਹੀ ਨਹੀਂ ਹੈਗੀ ਜਹਾਜ਼ 'ਚ ਜਾਣ ਦੀ ਤਾਂ।
ਨਹੀਂ, ਨਹੀਂ, ਨਹੀਂ ਬੱਚਾ, ਨਹੀਂ। ਇਹ ਵਿਧੀ ਹੁੰਦੀ ਹੈ, ਇਹ ਸਿਰਫ ਸਾਡੇ ਕੋਲੇ ਕੰਮ ਕਰਦੀਆਂ ਨੇ।
ਅੱਛਾ।
ਜੋ ਇਹਨਾਂ ਨੂੰ ਸਿੱਧ ਕਰ ਲੈਂਦਾ, ਉਹਦੇ ਕੋਲੇ ਕੰਮ ਕਰਦੀਆਂ ਨੇ।
ਤੁਹਾਡੇ ਲਵੇ ਸ਼ਕਤੀਆਂ ਕਿੰਨੇ ਤਰ੍ਹਾਂ ਦੀਆਂ ਨੇ, ਕਿਸ ਤਰ੍ਹਾਂ ਦੀਆਂ ਨੇ, ਕਿਹੜੀਆਂ ਕਿਹੜੀਆਂ ਸ਼ਕਤੀਆਂ ਆਉਂਦੀਆਂ ਨੇ?
ਸ਼ਕਤੀਆਂ ਤਾਂ ਮੇਰੇ ਕੋਲੇ ਬਹੁਤ ਪ੍ਰਕਾਰ ਦੀਆਂ ਨੇ ਬੱਚਾ। ਸ਼ਕਤੀਆਂ ਤੇ ਜੇ ਮੈਂ ਗਿਣਨ ਲੱਗ ਜਾਂ ਤੇ ਸਵੇਰ ਹੋ ਜਾਣੀ ਹੈ ਅਗਲੀ।
ਹੋਣ ਦੋ।
ਸ਼ਕਤੀਆਂ ਕਿਸੇ ਦਾ ਦੁੱਖ ਕਲੇਸ਼, ਸੌਕਣ ਤੋਂ ਛੁਟਕਾਰਾ, ਘਰ ਦੇ ਵਿੱਚ ਕਲੇਸ਼, ਨੂੰਹ ਧੀ ਦਾ ਕਲੇਸ਼, ਮਾਂ ਪੁੱਤ ਦਾ ਕਲੇਸ਼, ਕੋਈ ਮੁੰਡਾ ਕਹਿੰਦਾ ਮੇਰਾ ਵਿਆਹ ਨਹੀਂ ਹੁੰਦਾ, ਵਿਆਹ ਕਰਾ ਹੀ ਦਿੰਦਾ, ਕੋਈ ਕੁੜੀ ਕਹਿੰਦੀ ਹੈ ਮੇਰਾ ਵਿਆਹ ਨਹੀਂ ਹੁੰਦਾ, ਵਿਆਹ ਕਰਾ ਦਿੰਦਾ, ਤੇ ਕਿਸੇ ਦੀ ਬੈੜੀ ਦੁੱਧ ਨਹੀਂ ਦਿੰਦੀ, ਕਿਸੇ ਦੀ ਮੱਝ ਦੁੱਧ ਨਹੀਂ ਦਿੰਦੀ, ਕੋਈ ਵੀਜ਼ਾ, ਕੋਈ ਅੜੇ ਹੋਏ ਕੰਮ, ਸਰਕਾਰੀ ਨੌਕਰੀਆਂ, ਛੋਕਰੀਆਂ।
ਫੇਰ ਤਾਂ ਤੁਸੀਂ ਐਂ ਮੰਨੋ ਵੀ ਆਲ ਰਾਊਂਡਰ ਹੋ, ਵੀ ਜੋ ਮਰਜ਼ੀ ਸਮੱਸਿਆ ਹੋਵੇ ਤੁਸੀਂ ਕਰ ਦਿੰਦੇ ਹੋ ਸਹੀ।
ਜੋ ਮਰਜ਼ੀ ਆਲ ਵਰਲਡ ਦੇ ਵਿੱਚ ਸਮੱਸਿਆ ਹੋਵੇ, ਉਰੇ ਬੈਠਾ ਸਮਾਧਾਨ ਕਰੂੰਗਾ, ਉਰੇ ਬੈਠਾ।
ਜੇ ਨਾ ਹੋਇਆ?
ਜੇ ਨਾ ਹੋਇਆ, 1 ਕਰੋੜ ਰੁਪਇਆ ਇਨਾਮ।
ਪਹਿਲਾਂ ਤਾਂ ਤੁਸੀਂ ਤਿਆਰੀ ਰੱਖੋ, ਜਿਹੜੇ ਤੁਹਾਨੇ ਬੱਚੇ ਭੇਜੇ ਤੇ ਬਾਹਰੇ ਆਪਣੇ USA, ਹੋਰ ਕੰਟਰੀਆਂ 'ਚ ਵੀ ਭੇਜੇ ਹੋਣਗੇ।
ਬਹੁਤ ਭੇਜਤੇ ਬੱਚਾ, ਬਹੁਤ ਭੇਜਤੇ।
ਚਲੋ, ਜਿਵੇਂ ਹੁਣ ਮਿਸਾਲ ਦੇ ਤੌਰ ਤੇ USA ਲਾ ਲਓ, ਟਰੰਪ ਨੇ ਕਿੰਨੇ ਬੱਚੇ ਕੱਢੇ ਨੇ ਉੱਥੋਂ, ਉਹਨਾਂ ਦੇ ਵਿੱਚੋਂ ਮੈਂ ਵੀ ਇੱਕ ਜੋ ਗਿਆ ਹੋਇਆ ਸੀ, ਤੁਹਾਡਾ ਭੇਜਿਆ ਹੋਇਆ ਸੀ। ਤੁਸੀਂ ਕੀ ਭਵਿੱਖ ਦੇਖੋਗੇ? ਮੇਰੇ ਬਾਰੇ ਤਾਂ ਦੱਸ ਨਹੀਂ ਸਕੇ।
ਉਹ ਮੈਂ ਦੱਸਿਆ ਨਹੀਂ ਭਗਤਾ ਤੈਨੂੰ, ਮੈਂ ਤੇਰਾ ਮੱਥਾ ਪੜ੍ਹ ਲਿਆ ਸੀ ਵੀ ਸਾਡਾ ਹੀ ਭਗਤ ਹੈ।
ਮੱਥੇ ਤਾਂ ਤੁਹਾਨੂੰ ਇਹ ਨਹੀਂ ਦੇਖਿਆ ਹੈਗਾ ਵੀ ਤੁਹਾਡਾ ਹੁਣ ਇੰਤਜ਼ਾਮ ਵੀ ਹੋਣਾ ਹੈ, ਤੁਹਾਡੇ ਜਿਹੜੀ ਛਿੱਤਰ ਪਰੇਡ ਹੈ, ਬਾਹਰੇ ਜਿਹੜੇ ਦਰਸ਼ਕ ਖੜੇ ਨੇ ਤੁਹਾਨੂੰ ਮਿਲਣ ਵਾਸਤੇ, ਜਿਹੜੇ ਤੁਹਾਡੇ ਸੇਵਾਦਾਰ ਨੇ ਹਲੇ ਉਹਨਾਂ ਨੂੰ ਅੰਦਰ ਨਹੀਂ ਦੇ ਰਹੇ, ਵੀ ਤੁਹਾਡੀ ਗਿੱਦੜ ਕੁੱਟ ਹੋਣੀ ਹੈ।
ਬੱਚਾ ਦੇਖ, ਜਿੱਥੇ ਤੱਕ ਤਾਂ ਟਰੰਪ ਦਾ ਸਵਾਲ ਹੈ, ਉਹ ਤੁਸੀਂ ਆਪਦੇ ਕੰਡੇ ਪੈਰੀਂ ਆਪ ਬੀਜੇ ਨੇ, ਤੁਹਾਨੂੰ ਚੁਗਣੇ ਪੈਣਗੇ। ਗਾਣਾ ਕਿਉਂ ਕੱਢਿਆ ਤੀ ਭਾਈ? ਇਹ ਤਾਂ ਗਾਣੇ ਨੇ ਮਰਵਾਇਆ, ਕਹਿੰਦਾ ਜੱਟਾਂ ਦੇ ਪੁੱਤਾਂ ਨੂੰ ਰੋਕ ਸਕੇ ਨਾ ਟਰੰਪ, ਦੁੱਕੀ ਤਿੱਕੀ ਛਿੱਕੀ ਦੀ ਤਾਂ ਗੱਲ ਛੱਡ ਦੇ। ਭਾਈ ਹੁਣ ਅਗਲੇ ਨੇ ਐਕਸ਼ਨ ਦਾ ਰਿਐਕਸ਼ਨ ਕਰਨਾ ਤੀਗਾ।
ਉਹ ਤਾਂ ਗਾਣੇ ਅੱਗੇ ਵੀ ਚੱਲਦੇ ਆਏ ਨੇ, ਗਾਣਿਆਂ ਦਾ ਤਾਂ ਕੋਈ ਮਤਲਬ ਨਹੀਂ ਹੈਗਾ। ਉਹ ਤਾਂ ਜਿਹੜੇ ਤੁਸੀਂ ਗੈਰ ਕਾਨੂੰਨੀ ਪਿੱਛੇ ਲਾ ਕੇ ਬੱਚੇ, ਉਹਨਾਂ ਨੂੰ ਕਹਿ ਤਾ ਵੀ ਕੋਈ ਚੱਕਰ ਨਹੀਂ, ਤੁਹਾਡਾ ਉੱਥੇ ਜਾ ਕੇ ਕੰਮ ਬਣੂਗਾ, ਤੁਸੀਂ ਲੀਗਲ ਤੌਰ ਤੇ ਜਾ ਰਹੇ ਹੋ, ਤੁਹਾਨੂੰ ਡੌਂਕੀਆਂ ਲਵਾਤੀਆਂ, ਤੁਹਾਨੂੰ ਤਾਂ ਹੀ ਤਾਂ ਫਿਰ ਡੌਂਕੀ ਮਹਾਰਾਜ ਤੁਹਾਨੂੰ ਤਾਂ ਹੀ ਕਹਿੰਦੇ ਨੇ।
ਮੇਰਾ ਨਾਂ ਡੌਂਕੀ ਪ੍ਰਸਾਦ ਪਿਆ, ਇਹੀ ਗੱਲਾਂ ਕਰਕੇ ਤਾਂ ਪਿਆ।
ਡੌਂਕੀ ਪ੍ਰਸਾਦ। ਮਤਲਬ ਕਿ ਦਰਸ਼ਕੋ, ਡੌਂਕੀ ਪ੍ਰਸਾਦ ਦਾ ਮਤਲਬ ਗਧਾ ਪ੍ਰਸਾਦ। ਇਹ ਗਧਾ ਜੀ ਨੇ, ਡੌਂਕੀ ਪ੍ਰਸ਼ਾਦ ਦਾ ਮਤਲਬ ਇਹ ਹੈ, ਡੌਂਕੀ ਮੈਨੇ ਗਧਾ ਪੰਜਾਬੀ 'ਚ ਕਿਹਾ ਜਾਂਦਾ ਜਿਹਨੂੰ। ਇਹ ਗਧਾ ਪ੍ਰਸ਼ਾਦ ਜੀ ਨੇ, ਜਿਨ੍ਹਾਂ ਨੇ ਬੱਚਿਆਂ ਦਾ ਇੰਨਾ ਭਵਿੱਖ ਖਰਾਬ ਕਰਤਾ ਆਪਦੇ ਮਗਰ ਲਾ ਕੇ, ਤਾਗੇ ਤਵੀਤ ਦੇ ਕੇ ਵੀ ਤੁਸੀਂ ਜਾ ਸਕਦੇ ਹੋ, ਕੋਈ ਤੁਹਾਨੂੰ ਚੱਕਰ ਨਹੀਂ ਹੈਗਾ, ਇੱਕ ਨੰਬਰ 'ਚ ਜਾ ਰਹੇ ਹੋ, ਹਾਂ ਕਰਤੀ ਉਹਨਾਂ ਨੂੰ। ਉਹ ਵਿਚਾਰੇ ਪੁੱਛਣ ਆ ਗਏ ਵੀ ਅਸੀਂ ਵਗ ਜਾਈਏ, ਇਹਨਾਂ ਨੇ ਕਿਹਾ ਵੀ ਹਾਂ ਵਗ ਜਾਓ, ਪਰ ਉਹਨਾਂ ਦਾ ਅੱਜ ਭਵਿੱਖ ਖਰਾਬ ਹੋ ਗਿਆ। ਉੱਥੋਂ ਉਹਨੇ ਫੜ ਫੜ ਕੇ ਅਮਰੀਕਾ ਦੇ ਵਿੱਚੋਂ ਟਰੰਪ ਨੇ ਇੱਥੇ ਵਾਪਸ ਸਿੱਟ ਤੇ। ਹੁਣ ਦੱਸੋ ਉਹਨਾਂ ਦਾ ਕੀ ਹਾਲ ਹੋਊਗਾ?
ਹਾਲ ਬੱਚਾ ਹੁਣ ਸਾਡੀ ਜ਼ਿੰਮੇਵਾਰੀ ਪਹੁੰਚਾਉਣ ਦੀ ਹੈ। ਹੁਣ ਕੰਪਨੀ ਦਾ ਵਾਰੰਟੀ ਹੁੰਦੀ ਹੈ 6 ਮਹੀਨਿਆਂ ਦੀ, 1 ਸਾਲ ਦੀ। ਸਾਡੀ ਤਾਂ ਪਹੁੰਚਾਉਣ ਦੀ ਜ਼ਿੰਮੇਵਾਰੀ ਸੀ। ਅੱਗੇ ਜਾ ਕੇ ਬਈ ਅਗਲੇ ਦਾ ਭਾਗ ਅਗਲੇ ਦੇ ਨਾਲ ਹੈ।
ਜਿਹੜੀਆਂ ਸੋਨੇ ਉਹਨਾਂ ਨੂੰ ਇੰਨੀਆਂ ਦਲੀਲਾਂ ਔਰ ਸਿਫਾਰਸ਼ਾਂ ਔਰ ਥਾਪੀਆਂ ਦਿੱਤੀਆਂ ਤੀਆਂ, ਮੈਂ ਬੈਠਾ ਤੁਹਾਡਾ ਉੱਥੇ ਕੋਈ ਕੁਝ ਵਿਗਾੜ ਨਹੀਂ ਸਕਦਾ, ਉਹ ਕਿੱਧਰ ਗਈਆਂ?
ਮੈਂ ਬੈਠਾ ਸੀ, ਫਿਰ ਮੈਨੂੰ ਭਗਤੀ 'ਚ ਵੀ ਤਾਂ ਜਾਣਾ ਪਿਆ। ਮੇਰੇ ਪਿੱਛੋਂ ਹੋਇਆ ਸਾਰਾ ਕੁਝ, ਮੈਂ ਤਾਂ ਕੱਲ੍ਹ ਵਾਪਸ ਆਇਆ ਭਗਤੀ ਤੋਂ।
ਵਾਪਸ ਤਾਂ ਆਏ ਹੋ, ਹੁਣ ਤਾਂ ਉਰੇ ਬੈਠੇ ਹੋ, ਹੁਣ ਕਰ ਦੋ ਉਹਨਾਂ ਦਾ ਕੋਈ ਸੈੱਟ। ਹਲੇ ਵੀ ਉੱਥੇ ਬੈਠੇ ਨੂੰ ਤਾਂ ਕਹਿੰਦਾ ਹੋਰ ਵੀ ਭੇਜੂਗਾ, ਉਹਨਾਂ ਦਾ ਕਰ ਦੋ ਹੱਲ।
ਨਹੀਂ ਬੱਚਾ, ਇਹ ਤਾਂ ਹੁਣ ਵਿਧੀ ਦਾ ਵਿਧਾਨ ਹੈ, ਇਹ ਤਾਂ ਸਭ ਨੂੰ ਮੰਨਣਾ ਪੈਣਾ।
ਵਿਧੀ ਦਾ ਵਿਧਾਨ ਨਹੀਂ, ਇਹ ਤਾਂ ਜੀ ਹੁਣ ਤੁਸੀਂ ਆਪਦੀ ਤਿਆਰੀ ਕਰੋ, ਜਿਹੜੇ ਸੋਨੇ ਬੱਚੇ ਭੇਜੇ ਨੇ ਮਗਰ ਲਾ ਕੇ, ਕਿ ਤੁਹਾਡਾ ਬਣਨਾ ਕੀ ਹੈ।
ਮਹਾਰਾਜ, ਇਹ ਤੇ ਅਸੀਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ। ਇਹ ਜੋ ਉਸ ਉੱਪਰਲੇ ਦੀ ਮਰਜ਼ੀ ਹੈ, ਉਹੀ ਹੋਣਾ ਹੈ।
ਹੋਣਾ ਤਾਂ ਉਦੋਂ ਵੀ ਉਸ ਤਰ੍ਹਾਂ ਤੀ, ਉੱਪਰਲੇ ਦੀ ਮਰਜ਼ੀ ਮੁਤਾਬਕ, ਪਰ ਤੁਸੀਂ ਆਪਦੇ ਆਪ ਨੂੰ ਰੱਬ ਮੰਨ ਬੈਠੇ ਨਾ ਵੀ ਅਸੀਂ ਉਹ ਕਰਾ ਰਹੇ ਹਾਂ ਜਿਹੜਾ ਕੁਝ ਕਰਾ ਰਹੇ ਹਾਂ।
ਇਹ ਸਾਤੋਂ, ਇਹ ਰੱਬ ਮੰਨਣ ਵਾਲੀ ਦੀ ਗੱਲ ਇਹ ਹੈ ਵੀ ਸਾਤੋਂ ਗਲਤੀਆਂ ਹੋ ਗਈਆਂ, ਪਰ ਐਂ ਤੀ ਵੀ ਚਲੋ।
ਐਡੀਆਂ ਐਡੀਆਂ ਗਲਤੀਆਂ ਜਿਹੜਾ 40-40, 50-50 ਲੱਖ ਲਵਾਤਾ।
40 ਲੱਖ ਦੇ ਵਿੱਚੋਂ ਫਿਰ ਅਸੀਂ ਵੀ 40-40 ਹਜ਼ਾਰ ਰੁਪਇਆ ਵੀ ਲਿਆ, ਸਮਾਧਾਨ ਕਰੇ ਨੇ ਬੱਚਾ, ਲਵਾ ਤਾਂ ਦਿੱਤਾ। 40,000 ਰੁਪਇਆ ਲਿਆ, ਤੇ ਕਿਸੇ ਗੱਲ ਨੂੰ ਲਿਆ।
ਜੇ ਤੁਸੀਂ ਗੱਲ ਨੂੰ ਲਿਆ, 40-40, 50 ਹਜ਼ਾਰ ਤੁਸੀਂ ਨੇ ਵੀ ਲੈਤਾ, ਪਰ ਉਹਨਾਂ ਦਾ ਹੱਲ ਤਾਂ ਪੂਰਾ ਹੋਇਆ ਨਹੀਂ।
ਮੈਂ ਦੱਸੀ ਤਾਂ ਜਾਨਾ ਬੱਚਾ, ਇਹ ਉੱਪਰਲੇ ਦੀ ਮਰਜ਼ੀ ਹੈ।
ਤੁਹਾਡੇ ਮੁਤਾਬਕ ਕੀ ਹੋਇਆ? ਤੁਹਾਡੀਆਂ ਸ਼ਕਤੀਆਂ ਨੇ ਕੀ ਕੀਤਾ?
ਮੈਂ ਵਗ ਗਿਆ ਸੀਗਾ।
ਕਿੱਥੇ?
ਗੁਫਾ 'ਚ, ਜੰਗਲਾਂ 'ਚ, ਪਹਾੜਾਂ 'ਚ।
ਨਹੀਂ, ਗੁਫਾ 'ਚ ਜਾਣ ਨਾਲ ਉਹਨਾਂ ਦਾ ਕੋਈ ਹੱਲ ਹੋ ਜਾਊਗਾ?
ਹੱਲ ਤਾਂ ਬੱਚਾ ਉਹ ਪ੍ਰਮਾਤਮਾ ਨੇ ਕਰਨਾ ਹੈ। ਸਾਡੇ ਅੱਲੇ ਪੱਲੇ ਤਾਂ ਗੱਲਾਂ ਹੀ ਨੇ।
ਉਹੀ ਗੱਲ ਕਰ ਰਿਹਾ ਵੀ ਗੱਲਾਂ ਦਾ ਕੜਾਹ ਬਣਾ ਕੇ ਸੋਨੇ ਜਿਹੜੇ ਬੱਚਿਆਂ ਨੂੰ ਭੇਜਿਆ, ਅੱਜ ਉਹਨਾਂ ਦਾ ਬੁਰਾ ਹਾਲ ਹੈ, ਉਹਨਾਂ ਦਾ ਭੁਗਤਾਨ ਕੌਣ ਕਰੂਗਾ?
ਭੁਗਤਾਨ ਤਾਂ ਕਹਿੰਦੇ ਹੁੰਦੇ ਨੇ ਵੀ ਜੇ ਆਪਾਂ ਆਪ ਬੀਜਾਂਗੇ ਤਾਂ ਬੱਚਾ ਆਪ ਹੀ ਵੱਢਣਾ ਪੈਣਾ।
ਫਿਰ ਹੁਣ ਤੁਸੀਂ ਤਿਆਰੀ ਕਰੋ, ਇਹ ਮੈਂ ਤੁਹਾਨੂੰ ਫੇਰ ਦੂਜੀ ਤੀਜੀ ਵਾਰ ਕਹਿ ਰਿਹਾ ਵੀ ਤੁਹਾਡੇ ਹਾਰ ਐਸੇ ਪੈਣੇ ਨੇ, ਤੁਹਾਨੂੰ ਲਪਟਾਂ ਹੀ ਆਉਂਦੀਆਂ ਰਹਿਣਗੀਆਂ। ਤੁਸੀਂ ਮੈਨੂੰ ਇੱਕ ਇਹ ਦੱਸੋ, ਦੂਜਾ ਕੁਐਸਚਨ ਹੈ ਵੀ ਜਿਹੜੀਆਂ ਤੁਹਾਡੇ ਲਵੇ ਸ਼ਕਤੀਆਂ ਨੇ, ਕਿੰਨੇ ਤਰ੍ਹਾਂ ਦੀਆਂ ਨੇ, ਕੀ ਕੀ ਸਮਾਧਾਨ ਕਰਦੇ ਹੋ, ਕਿਸ ਤਰ੍ਹਾਂ ਉਹਨਾਂ ਦਾ ਹੱਲ ਕਰਦੇ ਹੋ?
ਸ਼ਕਤੀਆਂ ਬੱਚਾ ਕਹਿ ਲਾ ਵੀ ਆਲ ਵਰਲਡ ਦੀਆਂ ਸ਼ਕਤੀਆਂ, ਇਹਦੇ ਚ ਨੇ।
ਠੀਕ ਹੈ।
ਇਹ ਸਾਰੀਆਂ ਚ ਆਲ ਵਰਲਡ ਦੀਆਂ ਸ਼ਕਤੀਆਂ ਨੇ।
ਇਹ ਲਹਿਦਾ ਲਹਿਦਾ ਸ਼ਕਤੀਆਂ ਨੇ ਇਹਨਾਂ 'ਚ।
ਇਹਨਾਂ ਚ ਅੱਡ ਅੱਡ ਨੇ, ਇਹ ਅਸੀਂ ਦੱਸੀਦਾ ਨਹੀਂ ਹੁੰਦਾ।
ਠੀਕ ਹੈ।
ਇਹਨਾਂ ਦਾ ਇੰਨਾ ਭਾਰ ਹੈ ਵੀ ਜੇ ਆਮ ਬੰਦੇ ਦੇ ਗਲ ਚ ਪਾ ਦਈਏ, ਮੈਨੂੰ ਲੱਗਦਾ ਬੰਦੇ ਦਾ ਮਣਕਾ ਟੁੱਟ ਜਾਣਾ।
ਤਾਂ ਹੀ ਤੁਸੀਂ ਕੁੱਬੇ ਹੋਏ ਰਹਿੰਦੇ ਹੋ।
ਹਾਂ ਬੱਚਾ, ਬਹੁਤ ਵਜ਼ਨ ਆ, ਬਹੁਤ ਵਜ਼ਨ ਸਾਨੂੰ ਝੱਲਣਾ ਪੈਂਦਾ। ਦੁਨੀਆ ਦਾ ਕਸ਼ਟ, ਕ੍ਰੋਧ, ਲੋਭ, ਮੋਹ, ਹੰਕਾਰ ਕੈਦ ਕਰਕੇ ਰੱਖੇ ਨੇ।
ਠੀਕ ਹੈ।
ਸਾਡੇ ਕੋਲ ਸ਼ਕਤੀਆਂ ਇੰਨੀਆਂ ਨੇ ਵੀ ਜਿਹੜਾ ਮਾਡਰਨ ਚੀਜ਼ਾਂ ਹੁੰਦੀਆਂ ਨੇ, ਉਹਨਾਂ ਦਾ ਵੀ ਸਾਰਾ ਸਮਾਧਾਨ ਹੈ।
ਜਿਵੇਂ ਕਿ?
ਜਿਵੇਂ ਕਿ ਇੰਸਟਾਗ੍ਰਾਮ ਤੇ ਫੋਲੋਅਰ ਨਹੀਂ ਵੱਧਦੇ, ਲਾਇਕ ਨਹੀਂ ਆਉਂਦੇ, ਵਿਊ ਨਹੀਂ ਆਉਂਦੇ, ਟਿਕਟੌਕ ਤੇ ਵਿਊ ਨਹੀਂ ਆਉਂਦੇ, ਫੋਲੋਅਰ ਨਹੀਂ ਵੱਧਦੇ, YouTube ਤੇ ਸਬਸਕ੍ਰਾਈਬਰ ਨਹੀਂ ਪੂਰੇ ਹੋ ਰਹੇ, ਮੋਨੀਟਾਈਜ਼ ਨਹੀਂ ਹੋ ਰਿਹਾ ਚੈਨਲ, ਉਹ ਵੀ ਅਸੀਂ ਕਰਾ ਦਈਦਾ।
ਕਿਸ ਤਰ੍ਹਾਂ ਕਰਾਉਂਦੇ ਹੋ ਤੁਸੀਂ?
ਸ਼ਕਤੀਆਂ।
ਸਾਰੇ ਕਿਤੇ ਸ਼ਕਤੀਆਂ ਹੀ ਕੰਮ ਕਰਦੀਆਂ ਨੇ?
ਸ਼ਕਤੀਆਂ ਇੰਨੀਆਂ ਤੇਜ਼ ਕੰਮ ਕਰਦੀਆਂ ਨੇ, ਰਾਤੋਂ ਰਾਤ ਚੈਨਲ ਮੋਨੀਟਾਈਜ਼, ਰਾਤੋਂ ਰਾਤ ਗਾਣੇ, ਵੀਡੀਓ, ਲਾਇਕ, ਸਬਸਕ੍ਰਾਈਬਰ, ਰਾਤੋਂ ਰਾਤ।
ਫੇਰ ਤਾਂ ਤੁਸੀਂ ਬਹੁਤ ਪਹੁੰਚੀ ਵੀ ਚੀਜ਼ ਹੋ, ਡੌਂਕੀ ਪ੍ਰਸਾਦ ਜੀ।
ਹਾਂਜੀ ਹਾਂ, ਜਿਹੜਾ ਵੀ ਤੁਸੀਂ ਕਹਿ ਲਓ ਵੀ ਕੰਮ, ਪੁਰਾਣੇ ਸਮਿਆਂ ਦੇ ਕੰਮ ਲਾ ਲਓ, ਹੁਣ ਦੇ ਕੰਮ ਲਾ ਲਓ, ਕੋਈ ਸੌਕਣ ਨਹੀਂ ਛੱਡ ਰਹੀ, ਕੋਈ ਘਰ ਖਰਾਬ ਕਰਦੀ ਹੈ, ਬੰਦਾ ਕਿਸੇ ਹੋਰ ਤੀਵੀਂ ਨਾਲ ਗੱਲਬਾਤ ਕਰਦਾ ਹੈ, ਤੀਵੀਂ ਕਿਸੇ ਹੋਰ ਬੰਦੇ ਨਾਲ ਗੱਲਬਾਤ ਕਰਦੀ ਹੈ, ਤੇ ਜਵਾਕ ਪੜ੍ਹਦਾ ਨਹੀਂ, ਜਵਾਕਾਂ ਨੂੰ ਤਾਂ ਛਿੱਤਰ ਦੀ ਲੋੜ ਹੈ।
ਅੱਛਾ।
ਛਿੱਤਰ ਕਰਕੇ ਦਈਦਾ ਇੱਥੋਂ ਜੋਤਿਸ਼ ਵਿੱਦਿਆ ਨਾਲ।
ਫਿਰ ਛਿੱਤਰ ਪਰੇਡ ਹੁੰਦੀ ਉਹਦੀ?
ਛਿੱਤਰ ਪਰੇਡ ਕਰੀਦੀ ਹੈ, ਐਸੀ ਕਰਵਾਈ ਦੀ ਹੈ, ਐਸਾ ਮੰਤਰ ਲਾਈਦਾ ਹੈ।
ਜਦ ਤੁਸੀਂ ਪੜ੍ਹਦੇ ਨਹੀਂ ਤੇ ਤੁਹਾਡੀ ਛਿੱਤਰ ਪਰੇਡ ਨਹੀਂ ਹੋਈ ਉਹ?
ਜੇ ਸਾਡੀ ਛਿੱਤਰ ਪਰੇਡ ਹੋਈ ਹੁੰਦੀ, ਫਿਰ ਦੁਨੀਆ ਨੂੰ ਕਿਵੇਂ ਤਾਰਦੇ?
ਅੱਛਾ, ਫਿਰ ਤੁਸੀਂ ਬਾਬੇ ਨਹੀਂ ਬਣਦੇ ਤੇ?
ਫਿਰ ਅਸੀਂ ਬਾਬੇ ਕਿਸ ਤਰ੍ਹਾਂ ਬਣਦੇ?
ਤੁਹਾਡੀ ਛਿੱਤਰ ਪਰੇਡ ਹੋਈ ਨਹੀਂ ਉਹ। ਤੁਹਾਡੇ ਜਾਣੀ ਘਰ ਦੇ ਮਤਲਬ ਛਿੱਤਰ ਪਰੇਡ ਕਿਸੇ ਸੰਤ ਲਵੇ ਜਿਹੜਾ ਦਿੰਦਾ ਹੋਵੇ ਛਿੱਤਰ ਕਰਕੇ, ਉਹਦੇ ਲਵੇ ਨਹੀਂ ਗਏ।
ਇਹ ਕੰਮ ਹੀ ਅਸੀਂ ਸ਼ੁਰੂ ਕਰਿਆ ਨਾ।
ਠੀਕ ਹੈ, ਠੀਕ ਹੈ, ਠੀਕ ਹੈ।
ਇਹਦੀ ਜਿਹੜੀ ਫਰੈਂਚਾਈਜ਼ੀ ਹੈ, ਜਿਵੇਂ ਫਰੈਂਚਾਈਜ਼ੀਆਂ ਮਿਲਦੀਆਂ ਨੇ, KFC ਦਾ ਕੰਮ ਕਿਹਨੇ ਚਲਵਾਇਆ ਆਪਣੇ ਭਾਰਤ ਦੇ ਵਿੱਚ?
ਅੱਛਾ।
ਦਾਸ ਦੀ ਕਿਰਪਾ ਹੋਈ।
ਅੱਛਾ।
ਮੈਕਡੋਨਲਡ ਕਿਹਨੇ ਚਲਾਇਆ ਭਾਰਤ ਦੇ ਵਿੱਚ? ਦਾਸ ਦੀ ਕਿਰਪਾ ਹੋਈ।
ਫੇਰ ਤਾਂ ਤੁਸੀਂ ਬਹੁਤ ਮਹਾਨ ਹੋ।
ਉਹ ਉੱਪਰਲਾ, ਮੈਂ ਨਹੀਂ, ਉੱਪਰਲਾ। ਬਹੁਤ ਕੰਮ ਕਰਾਏ ਨੇ ਮੈਨੇ ਆਪਦੇ ਹੱਥੀਂ।
ਅੱਛਾ।
ਤੇ ਜਿਵੇਂ ਹੁਣ ਭਾਰਤ ਦੇ ਵਿੱਚ ਚੱਲ ਰਿਹਾ, ਅਰਜਨ ਢਿੱਲੋਂ ਸੁਣਿਆ?
ਹਾਂ ਹਾਂ, ਵਧੀਆ ਗਾਉਣ ਵਾਲਾ ਹੈ।
ਹਾਂ, ਉਹਦੇ ਤੇ ਕਿਹਦੀ ਕਿਰਪਾ ਹੋਈ? ਦਾਸ ਦੀ ਕਿਰਪਾ ਹੋਈ।
ਅੱਛਾ। ਤੁਸੀਂ ਨੇ ਇਹੋ ਜਿਹਾ ਅਰਜਨ ਢਿੱਲੋਂ ਨੂੰ ਕੀ ਕਰਕੇ ਦਿੱਤਾ?
ਅਰਜਨ ਢਿੱਲੋਂ ਨੂੰ ਅਸੀਂ ਕੰਠ ਦੇ ਵਿੱਚ ਪਾਉਣ ਲਈ ਇੱਕ ਮਾਲਾ ਕਰਕੇ ਦਿੱਤੀ।
ਅੱਛਾ।
ਜਿਹਦੇ ਨਾਲ ਉਹਦਾ ਕੰਠ ਸੁਰੀਲਾ ਹੋ ਗਿਆ। ਇੱਕ ਉਹਨੂੰ ਪੈਨ ਕਰਕੇ ਦਿੱਤਾ।
ਅੱਛਾ।
ਇੱਕ ਉਹਨੂੰ ਕਾਪੀ ਕਰਕੇ ਦਿੱਤੀ।
ਠੀਕ ਹੈ।
ਜਿਹਦੇ ਤੇ ਉਹ ਗਾਣੇ ਲਿਖਦਾ ਹੈ। ਬੈਕ ਟੂ ਬੈਕ ਸੱਟੀ ਜਾਂਦਾ ਹੈ ਗਾਣੇ।
ਠੀਕ ਹੈ, ਠੀਕ ਹੈ।
ਬਾਬੇ ਆਪ ਵੀ ਬਹੁਤ ਪਹੁੰਚੀ ਹੋਈ ਸ਼ਕਤੀ ਨੇ, ਪਰ ਕਦੇ ਮਾਣ ਨਹੀਂ ਕਰਿਆ। ਕਿਹਨੇ ਕਰਿਆ? ਉੱਪਰ ਵਾਲੇ ਨੇ ਕਰਿਆ।
ਠੀਕ ਹੈ।
ਅਰਜਨ ਢਿੱਲੋਂ ਨੇ ਸਾਨੂੰ ਗਾਣਾ ਲਿਖ ਕੇ ਦਿੱਤਾ ਫਿਰ ਖੁਸ਼ ਹੋ ਕੇ।
ਕਿਹੜਾ?
ਬੇਬੀ ਮੇਰਾ ਜੀ ਕਰਦਾ ਮੈਂ ਵੀ ਕੋਈ ਬਾਬਾ ਬਣ ਜਾਂ, ਬੇਬੀ ਮੇਰਾ ਜੀ ਕਰਦਾ।
ਅੱਛਾ, ਉਹ ਫਿਰ ਤੁਹਾਨੇ ਗਾਇਆ ਕਿ ਤੁਸੀਂ ਬਾਬੇ ਬਣ ਗਏ ਉਹ ਸੁਣ ਕੇ?
ਨਹੀਂ, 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 ਨਹੀਂ। ਜਦੋਂ ਅਰਜਨ ਢਿੱਲੋਂ ਪ੍ਰਸੰਨ ਹੋ ਗਿਆ, ਖੁਸ਼ ਹੋ ਗਿਆ ਵੀ ਮਹਾਰਾਜ ਦੀ ਕਿਰਪਾ ਹੋ ਗਈ, ਸਟਾਰ ਬਣ ਗਿਆ, ਸਿਤਾਰਾ ਬਣ ਗਿਆ, ਚਮਕਣ ਲੱਗ ਗਿਆ, ਫੇਰ ਉਹਨੇ ਸਾਨੂੰ ਗਾਣਾ ਲਿਖ ਕੇ ਦਿੱਤਾ ਵੀ ਬਾਬਾ ਜੀ ਤੁਹਾਡੇ ਚਰਨਾਂ ਦੇ ਵਿੱਚ ਗਾਣਾ ਏ। ਉਹਨੇ ਗਾਣਾ ਗਾਇਆ ਖੁਦ।
ਹੁਣ ਤੁਹਾਡੀਆਂ ਸ਼ਕਤੀਆਂ ਤੁਹਾਨੂੰ ਇਹ ਨਹੀਂ ਦੱਸ ਰਹੀਆਂ ਅਖੀਰ ਦੇ ਵਿੱਚ ਵੀ ਜਿਹੜੀ ਤੁਹਾਡੀ ਛਿੱਤਰ ਪਰੇਡ ਹੈ ਉਹ ਹੱਦ ਤੋਂ ਵੱਧ ਹੋਣੀ ਹੈ, ਤੁਹਾਡੀ ਕੁੱਤੇ ਘੜੀਸ ਹੋਣੀ ਹੈ, ਤੁਹਾਡੀ ਦੋੜਾ ਕੁੱਟ ਹੋਣੀ ਹੈ। ਤੁਹਾਨੂੰ ਕੋਈ ਸ਼ਕਤੀ ਨਾਲ ਇਹ ਅਨੁਭਵ ਨਹੀਂ ਹੋ ਰਿਹਾ ਵੀ ਤੁਹਾਡੀ ਜਿਹੜੀ ਛਿੱਤਰ ਪਰੇਡ ਔਰ ਸਤਰੌਲ ਜੇਲ੍ਹ ਯਾਤਰਾ ਹੋਣੀ ਹੈ?
ਜਿਹੜਾ ਮੈਨੂੰ ਅੱਗੇ ਭਵਿੱਖ ਦਿਖਦਾ ਸੀ, ਉਹ ਹੁਣ ਮੈਨੂੰ ਧੁੰਦਲਾ ਦਿਖਣ ਲੱਗ ਗਿਆ।
ਧੁੰਦਲਾ ਤਾਂ ਤੁਹਾਨੂੰ ਸੁਲੱਖਣਾ ਦਿਖਣ ਲਾ ਦੇਣਗੇ ਲੋਕ ਜਿਹੜੇ ਬਾਹਰ ਖੜੇ ਨੇ।
ਮੈਨੂੰ ਐਂ ਲੱਗਦਾ ਵੀ ਧੂੰਏਂ ਧੁੰਦਲੇ ਦੇ ਵਿੱਚੋਂ ਕੋਈ ਚੀਜ਼ ਆਉਂਦੀ ਹੈ ਤੇ ਮੇਰੇ ਤੇ ਵੱਜੀ ਜਾਂਦੀਆਂ ਨੇ ਵਾਰ-ਵਾਰ ਆ ਕੇ।
ਉਹ ਵੱਜੀ ਜਾਂਦੇ ਨੇ ਜਿਹੜਾ ਛਿੱਤਰ ਪਰੇਡ ਹੈ, ਸਤਰੌਲ ਕਹਿੰਦੇ ਨੇ ਜਿਹਨੂੰ। ਸਤਰੌਲ ਸੁਣੀ ਹੈ? ਸਤਰੌਲ, ਗਿੱਦੜ ਕੁੱਟ, ਦੋੜਾ ਕੁੱਟ।
ਸੁਣੀ ਹੈ ਬੱਚਾ।
ਤੁਹਾਡੇ ਨਾਲ ਉਹ ਹੋਣੀ ਹੈ।
ਸਾਡੇ ਨਾਲ ਕੀ ਰੋਸਾ ਹੈ? ਗੱਲ ਕਰੋ ਉਸ ਉੱਪਰ ਵਾਲੇ ਦਾ, ਸਾਰਾ ਪ੍ਰਤੱਖ ਉਸ ਉੱਪਰ ਵਾਲੇ ਦਾ।
ਫਿਰ ਤੁਸੀਂ ਆਪ ਨੂੰ ਮਹਾਨ ਦੱਸੀ ਜਾ ਰਹੇ ਹੋ ਵੀ ਸ਼ਕਤੀਆਂ ਸਾਡੇ ਲਵੇ ਨੇ। ਹੁਣ ਸ਼ਕਤੀਆਂ ਨਾਲ ਤੁਸੀਂ ਆਪਣੇ ਆਪ ਨੂੰ ਹੀ ਬਚਾ ਲਓ ਨਾ।
ਬਚਾਉਣ ਲੋਕਾਂ ਦੀ ਮਰਜ਼ੀ ਹੈ, ਰੱਬ ਦੀ ਮਰਜ਼ੀ ਹੈ, ਸਾਨੂੰ ਉਹੀ ਬਚਾਊਗਾ।
ਉਹ ਤਾਂ ਤਿਆਰ ਖੜੇ ਨੇ, ਉਸ ਰੱਬ ਨੇ ਤਾਂ ਭੇਜ ਤੇ, ਜਿਨ੍ਹਾਂ ਨੇ ਪੈਸੇ ਲੈਣੇ ਨੇ, ਪੈਸੇ ਖਰਾਬ ਕਰੇ ਨੇ, ਉਹ ਤਾਂ ਬਾਹਰ ਖੜੇ ਨੇ, ਉਹ ਤਾਂ ਤੁਹਾਡੀ ਸਤਰੌਲ ਕਰਨ ਵਾਸਤੇ ਖੜੇ ਨੇ। ਹੁਣ ਸਤਰੌਲ ਹੋਊਗੀ ਉਹ। ਤੁਸੀਂ ਕਹਿੰਦੇ ਹੋ ਨਾ ਅਸੀਂ ਅੰਤਰਜਾਮੀ ਆ, ਸਾਰਾ ਕੁਝ ਜਾਣਦੇ ਆ, ਤੁਹਾਨੂੰ ਪਤਾ ਸੀ ਵੀ ਹੁਣ ਸਾਡੇ ਆਉਣ ਵਾਲੇ ਸਮੇਂ ਦੇ ਵਿੱਚ, ਕੁਝ ਟਾਈਮ ਦੇ ਵਿੱਚ ਵੀ ਸਾਡੇ ਨਾਲ ਇਹ ਕੁਝ ਬਣਨਾ ਹੈ?
ਮੈਨੂੰ ਬੱਚਾ ਹੁਣ ਨਾ ਜਿਹੜਾ ਭਵਿੱਖ ਦਿਖਦਾ ਸੀ, ਉਹ ਧੁੰਦਲਾ ਦਿਖਣ ਲੱਗ ਗਿਆ ਸੀ। ਕੋਈ ਇਹੀ ਕਾਰਨ ਹੋਣਾ ਹੈ ਵੀ ਹੁਣ ਸ਼ਕਤੀਆਂ ਖਤਮ ਹੋਣ ਲੱਗ ਗਈਆਂ।
ਆਹ ਦੇਖ ਲਓ ਦਰਸ਼ਕੋ, ਤੁਹਾਡੇ ਸਾਹਮਣੇ ਨੇ ਸਾਡੇ ਡੌਂਕੀ ਪ੍ਰਸਾਦ ਜੀ, ਜਿਨ੍ਹਾਂ ਨੂੰ ਹੁਣ ਇੰਨੀ ਛੇਤੀ ਧੁੰਦਲਾ ਵੀ ਦਿਖਣ ਲੱਗ ਗਿਆ। ਜਿਹੜੇ ਕਹਿੰਦੇ ਅਸੀਂ ਭਵਿੱਖ ਪੜ੍ਹ ਲੈਂਦੇ ਹਾਂ, ਅਸੀਂ ਦੂਰ ਦ੍ਰਿਸ਼ਟੀ ਨਾਲ ਦੇਖ ਲੈਂਦੇ ਹਾਂ, ਬਹੁਤ ਗਿਆਨ ਵਿਚਾਰ ਰੱਖਦੇ ਹਾਂ ਆਪਦੇ ਅੰਦਰ, ਪਰ ਇਹਨਾਂ ਨੂੰ ਆਪਦੇ ਭਵਿੱਖ ਦਾ ਨਹੀਂ ਪਤਾ ਵੀ ਜਿਹੜੀ ਇਹਨਾਂ ਦੀ ਗਿੱਦੜ ਕੁੱਟ ਹੁਣ ਹੋਣੀ ਆ, ਛਿੱਤਰ ਪਰੇਡ ਹੋਣੀ ਹੈ, ਜੇਲ੍ਹ ਯਾਤਰਾ ਇਹਨਾਂ ਨੇ ਕਰਨੀ ਆ, ਉੱਥੋਂ ਇਹਨਾਂ ਨੂੰ ਕੌਣ ਬਚਾਊਗਾ? ਮੈਨੇ ਸੁਣਿਆ ਪੰਡਤ ਜੀ ਵੀ ਤੁਸੀਂ ਲਾਟਰੀ ਦੀਆਂ ਟਿਕਟਾਂ ਵੀ ਦਿੰਦੇ ਹੋ।
ਟਿਕਟਾਂ ਦਿੰਦੇ ਆ, ਨੰਬਰ ਦਿੰਦੇ ਆ, ਸੱਟਿਆਂ ਦੇ ਨੰਬਰ ਦਿੰਦੇ ਆ।
ਅੱਛਾ।
ਮਾਲਾ ਮਾਲ ਕਰਤੀ ਦੁਨੀਆ।
ਆਪ ਵੀ ਵੇਚਦੇ ਹੋ ਟਿਕਟਾਂ?
ਆਪ ਵੀ ਵੇਚਦੇ ਆ।
ਕਿੰਨਿਆਂ ਕੁ ਲੋਕਾਂ ਨੂੰ ਨਿਕਲੇ?
ਕੋਈ ਅੰਤ ਹੀ ਨਹੀਂ, ਦਿਮਾਗ 'ਚ ਨਹੀਂ, ਪਤਾ ਹੀ ਨਹੀਂ ਕਿੰਨਿਆਂ ਕੁ ਨੂੰ ਕੱਢਤੀ।
ਫਿਰ ਤੁਸੀਂ ਆਪ ਲਾ ਕੇ ਆਪਦੇ ਹੀ ਨੰਬਰ ਜਾਂ ਆਪਦੇ ਘਰ ਦਾ ਨੰਬਰ ਕਿਸੇ ਦਾ ਲਵਾ ਕੇ ਤੁਸੀਂ ਆਪ ਕਿਉਂ ਨਹੀਂ ਕੱਢ ਰਹੇ? ਲੋਕਾਂ ਨੂੰ ਕਿਉਂ ਮੂਰਖ ਬਣਾਈ ਜਾਂਦੇ ਹੋ? ਆਪ ਅਮੀਰ ਬਣ ਜਾਓ ਨਾ।
ਆਪ ਤਾਂ, ਇਹ ਤਾਂ ਸਾਡੇ ਦਿਮਾਗ 'ਚ ਨਹੀਂ ਇਹ ਗੱਲ ਕਦੇ।
ਫਿਰ ਆਪ ਹੀ ਅਮੀਰ ਬਣ ਜਾਓ ਨਾ, ਲੋਕਾਂ ਦਾ ਪੈਸਾ ਖਰਾਬ ਕਰੀ ਜਾਂਦੇ ਹੋ ਤੁਸੀਂ ਟਿਕਟਾਂ ਲਵਾ ਕੇ। ਤੁਸੀਂ ਆਪਦਾ ਕੱਢ ਲਓ ਨੰਬਰ, ਲੱਕੀ ਡਰਾ।
ਇਹ ਗੱਲ ਤਾਂ ਅਸੀਂ ਕਦੇ ਸੋਚੀ ਨਹੀਂ।
ਅੱਛਾ, ਇੱਕ ਹੋਰ ਪ੍ਰਸ਼ਨ ਹੈ ਤੁਹਾਨੂੰ। ਤੁਹਾਡੇ ਘਰ ਦੇ ਵਿੱਚ ਸਾਰੇ ਸੋਫੀ ਨੇ, ਕੋਈ ਦਾਰੂ ਦੂਰੂ ਜਾਂ ਕੋਈ ਹੋਰ ਨਸ਼ਾ ਪੱਤਾ ਤਾਂ ਨਹੀਂ ਕਰਦਾ?
ਦੇਖੋ, ਵੈਸੇ ਤਾਂ ਘਰ ਪਰਿਵਾਰ ਨਾਲੋਂ ਟੁੱਟਿਆ ਪਿਆ ਮੈਂ, ਪਰ ਮੇਰੇ ਪਿਤਾ ਜੀ ਕਦੇ ਕਦੇ ਲਾ ਲੈਂਦੇ ਨੇ ਦੋ ਘੁੱਟਾਂ।
ਬੱਲੇ, ਸ਼ਾਬਾਸ਼ ਪੰਡਤ ਜੀ। ਲੋਕਾਂ ਦਾ ਤੁਸੀਂ ਜੋਤਿਸ਼ ਵਿੱਦਿਆ, ਤਾਗੇ ਤਬੀਤ ਥੌਲਾ ਕਰਕੇ ਕਹਿੰਦੇ ਹੋ ਵੀ ਅਸੀਂ ਦਾਰੂ ਛੁਡਾ ਦਿੰਦੇ ਆ ਜਾਂ ਕੋਈ ਨਸ਼ਾ ਛੁਡਾ ਦਿੰਦੇ ਆ। ਸੋਤੋਂ ਆਪਦੇ ਘਰ ਦੇ ਵਿੱਚੋਂ ਤਾਂ ਦਾਰੂ ਨਿਕਲੀ ਨਹੀਂ ਹੈਗੀ।
ਘਰ ਦੇ ਵਿੱਚੋਂ ਦਾਰੂ,
ਸ਼ਰਾਬ।
ਕੀ ਕਰਿਆ ਜਾਵੇ, ਤਾਂ ਫਿਰ ਉੱਪਰਲੇ ਦੀ ਦੇਣ।
ਫਿਰ ਲੋਕਾਂ ਨੂੰ ਕਿਉਂ ਮੂਰਖ ਬਣਾਉਂਦੇ ਹੋ ਨਾ? ਹਰ ਥਾਂ 'ਤੇ ਉੱਪਰਲੇ ਦੀ ਦੇਣ, ਉੱਪਰਲੇ ਦੀ ਦੇਣ। ਫਿਰ ਤੁਸੀਂ ਇਹ ਕਿਉਂ ਮੂਰਖ ਕਾਹਤੋਂ ਬਣਾਉਂਦੇ ਹੋ ਲੋਕਾਂ ਨੂੰ?
ਓਏ, ਅਸੀਂ ਲੋਕ ਸਿੱਧੇ ਰਾਹ ਤੇ ਬਹੁਤ ਪਾਏ ਨੇ।
ਅੱਛਾ।
ਅਸੀਂ ਐਸਾ ਤਵੀਤ ਦਿੱਤੇ ਨੇ, ਜਹਾਜ਼ ਚਾੜ੍ਹਤੀ ਦੁਨੀਆ।
ਅੱਛਾ, ਤਬੀਤ ਨਾ ਹੋ ਗਿਆ, ਹੈਲੀਕਾਪਟਰ ਹੋ ਗਿਆ।
ਤੁਸੀਂ ਸਮਝਦੇ ਨਹੀਂ ਗੱਲ।
ਅਸੀਂ ਕਿਉਂ ਨਹੀਂ ਸਮਝਦੇ? ਫਿਰ ਉਹ ਇੱਕ ਤਬੀਤ ਦੇ ਜ਼ਰੀਏ ਤਬੀਤ ਪਾਤਾ, ਤਬੀਤ ਕੀ ਕੋਈ ਹੈਲੀਕਾਪਟਰ ਬਣ ਗਿਆ ਵੀ ਉਹਨੇ ਪਾ ਲਿਆ ਔਰ ਬਾਹਰ ਚਲਾ ਗਿਆ, ਉੱਥੇ ਉਹਨੇ ਕੈਨੇਡਾ ਜਾ ਕੇ ਸਿੱਟਤਾ?
ਓਏ, ਅਸੀਂ ਹੋਰ ਬਹੁਤ ਚੰਗੇ ਕੰਮ ਕੀਤੇ ਨੇ।
ਕੀ?
ਅਸੀਂ ਯਾਤਰਾ ਕਰਾਈ ਹੈ, ਯਾਤਰਾ ਲੋਕਾਂ ਨੂੰ।
ਅੱਛਾ।
ਯਾਤਰਾ ਕਰਾਈ ਹੈ ਲੋਕਾਂ ਨੂੰ।
ਆਪ ਯਾਤਰਾ ਕੀਤੀ ਹੈ?
ਆਪ ਤਾਂ ਕਦੇ ਯਾਤਰਾ ਜਦ ਕਰਾਈ ਹੈ, ਨਾਲ ਕੀਤੀ ਹੈ ਬਥੇਰੀ ਯਾਤਰਾ ਦੁਨੀਆ ਨੂੰ।
ਯਾਤਰਾ ਸੁਣਨੇ ਕਰਾਈ ਹੈ, ਯਾਤਰਾ ਕਰਾਉਣ ਨੂੰ ਤੁਸੀਂ ਰਾਜਧਾਨੀ ਐਕਸਪ੍ਰੈਸ ਤੋਂ ਗਾਂ।
ਉਸ ਤਰ੍ਹਾਂ ਯਾਤਰਾ ਨਹੀਂ ਮੂਰਖ, ਅਸੀਂ ਯਾਤਰਾ ਕਰਾਈ ਹੈ, ਲੋਕਾਂ ਨੂੰ ਲੈ ਕੇ ਗਏ ਹਾਂ।
ਅੱਛਾ, ਹੁਣ ਤੁਹਾਨੂੰ ਤੁਹਾਡੀ ਯਾਤਰਾ ਦਾ ਪਤਾ ਵੀ ਤੁਹਾਨੇ ਜੇਲ੍ਹ ਯਾਤਰਾ ਵੀ ਕਰਨੀ ਹੈ?
ਜੇਲ੍ਹ ਯਾਤਰਾ?
ਹਾਂ, ਜਿਹੜਾ ਲੋਕਾਂ ਨੂੰ ਤੰਗ ਪਰੇਸ਼ਾਨ ਔਰ ਪਾਗਲ ਬਣਾਇਆ ਹੈ, ਉਹ ਖੜੇ ਨੇ, ਉਸ ਨੂੰ ਜੇਲ੍ਹ ਯਾਤਰਾ ਕਰਾਉਣਗੇ, ਨਾਲ ਉਹਨਾਂ ਦੇ ਮੈਂ ਵੀ ਜਾਊਂਗਾ। ਇਹ ਹੁਣ ਦਰਸ਼ਕੋ ਡੌਂਕੀ ਪ੍ਰਸਾਦ ਜੀ ਨੇ, ਦੇਖੋ ਹੁਣ ਕਿਵੇਂ ਇਕੱਠੇ ਹੋਏ ਬੈਠੇ ਨੇ ਔਰ ਮਾਯੂਸ ਹੋਏ ਬੈਠੇ ਨੇ। ਇਹਨਾਂ ਨੂੰ ਹੁਣ ਜੇਲ੍ਹ ਯਾਤਰਾ ਕਰਾਉਣੀ ਹੈ। ਇਹ ਕਿਸੇ ਦਾ ਭਵਿੱਖ ਹੀ ਦੱਸਣਗੇ, ਇਹਨਾਂ ਨੂੰ ਆਪਦੇ ਭਵਿੱਖ ਦਾ ਨਹੀਂ ਪਤਾ ਹੈਗਾ। ਇਹਨਾਂ ਦੀ ਹੁਣ ਜੇਲ੍ਹ ਯਾਤਰਾ ਤੈਅ ਹੈ, ਇਹਨਾਂ ਨੂੰ ਜੇਲ੍ਹ ਦੀਆਂ ਰੋਟੀਆਂ ਖਾਣੀਆਂ ਪੈਣਗੀਆਂ, ਆਪਦੀ ਸਜ਼ਾ ਭੁਗਤਣੀ ਪਊਗੀ। ਉੱਥੇ ਇਹਨਾਂ ਨੂੰ ਆਪਣਾ ਟਾਈਮ ਜੋ ਸਜ਼ਾ ਸਰਕਾਰ ਦਊਗੀ, ਉਹ ਝੱਲਣੀ ਪਊਗੀ ਹੀ ਪਊਗੀ।